ਹਾਂਜੀ, ਗੁੱਡ ਮਾਰਨਿੰਗ ਸਟੂਡੈਂਟਸ। ਤਾਂ ਅੱਜ ਇਸ ਵੀਡੀਓ ਵਿੱਚ ਆਪਾਂ ਨਿੱਕੀ ਲੰਮੀ ਮਿੰਨੀ ਕਹਾਣੀ ਦੇ ਤੱਤ, ਵਾਰਤਾਲਾਪ, ਵਾਤਾਵਰਣ, ਭਾਸ਼ਾ ਸ਼ੈਲੀ ਤੇ ਉਪਦੇਸ਼ ਡਿਸਕਸ ਕਰਾਂਗੇ। ਇਹ ਪਾਰਟ ਟੂ ਹੈ। ਇਸ ਤੋਂ ਪਹਿਲਾਂ ਪਾਰਟ ਵਨ ਦੇ ਵਿੱਚ ਆਪਾਂ ਪਹਿਲੇ ਤਿੰਨ ਤੱਤ ਡਿਸਕਸ ਕੀਤੇ ਸੀਗੇ ਤੇ ਪਹਿਲਾਂ ਤੁਸੀਂ ਉਹ ਵੀਡੀਓ ਵੇਖ ਲੈਣੀ ਹੈ। ਤਾਂ ਉਸ ਵੀਡੀਓ ਵਿੱਚ ਮੈਂ ਤੁਹਾਨੂੰ ਡਿਫਰੈਂਸ ਦੇ ਨਾਲ ਪਹਿਲੇ ਤਿੰਨ ਤੱਤ ਕਰਵਾਏ ਸੀ, ਕਿਉਂਕਿ ਉਹਨਾਂ ਵਿੱਚ ਅਲੱਗ-ਅਲੱਗ ਪੁਆਇੰਟ ਲਿਖਣੇ ਸੀਗੇ ਤਿੰਨੋਂ ਕਹਾਣੀਆਂ ਦੇ ਵਿੱਚ, ਪਰ ਇਸ ਦੇ ਵਿੱਚ ਮੈਂ ਪੈਰਾ ਵਿੱਚ ਹੀ ਲਿਖਣੇ, ਕਿਉਂਕਿ ਇਹ ਤੁਸੀਂ ਸਾਰਾ ਪੈਰਾ ਤਿੰਨਾਂ ਵਿੱਚ ਲਿਖ ਸਕਦੇ ਹੋ ਸੇਮ। ਅਤੇ ਕੁਛ ਜਿਹੜੇ ਪੁਆਇੰਟਸ ਨੇ ਉਹ ਜਿਵੇਂ ਮਿੰਨੀ ਜਾਂ ਲੰਮੀ ਕਹਾਣੀ ਵਿੱਚ ਅਲੱਗ ਨੇ, ਉਹ ਮੈਂ ਇੱਦਾਂ ਅਲੱਗ ਕਰਕੇ ਲਿਖੇ ਹੋਏ ਨੇ, ਤੁਸੀਂ ਦੇਖ ਲੈਣੇ ਆ। ਤਾਂ ਹੁਣ ਸਟਾਰਟ ਕਰਦੇ ਹਾਂ ਚੌਥਾ ਤੱਤ, ਵਾਰਤਾਲਾਪ। ਵਾਰਤਾਲਾਪ ਕਹਾਣੀ ਦਾ ਇੱਕ ਹੋਰ ਮਹੱਤਵਪੂਰਨ ਤੱਤ ਹੈ, ਕਿਉਂਕਿ ਕਹਾਣੀ ਨੂੰ ਅੱਗੇ ਤੋਰਨ ਲਈ ਪਾਤਰਾਂ ਵਿੱਚ ਵਾਰਤਾਲਾਪ ਹੋਣਾ ਜ਼ਰੂਰੀ ਹੈ। ਤਾਂ ਕੀ ਕਿਹਾ ਇੱਥੇ? ਵਾਰਤਾਲਾਪ ਹੋਣੀ ਜ਼ਰੂਰੀ ਹੈ ਪਾਤਰਾਂ ਵਿੱਚ। ਓਬਵੀਅਸ ਜਿਹੀ ਗੱਲ ਹੈ, ਜੇ ਹੁਣ ਪਾਤਰ ਆਪਸ ਵਿੱਚ ਵਾਰਤਾਲਾਪ ਨਹੀਂ ਕਰਨਗੇ, ਕੋਈ ਗੱਲ ਨਹੀਂ ਕਰਨਗੇ, ਤਾਂ ਕਹਾਣੀ ਅੱਗੇ ਕਿੱਦਾਂ ਵਧੂਗੀ? ਵਾਰਤਾਲਾਪ ਦੁਆਰਾ ਪਾਤਰਾਂ ਦੇ ਚਰਿੱਤਰਨ ਵਿੱਚ ਵਿਲੱਖਣਤਾ ਅਤੇ ਸੁਭਾਵਿਕਤਾ ਆਉਂਦੀ ਹੈ। ਵਾਰਤਾਲਾਪ ਨਾਲ ਕਹਾਣੀ ਵਿੱਚ ਰੌਚਿਕਤਾ, ਮਤਲਬ ਇੰਟਰਸਟ, ਬਣੀ ਰਹਿੰਦੀ ਹੈ। ਕਹਾਣੀ ਵਿੱਚ ਸੁਭਾਵਿਕਤਾ ਅਤੇ ਯਥਾਰਥਕਤਾ, ਮਤਲਬ ਯਥਾਰਥਕਤਾ ਮਤਲਬ ਹੁੰਦਾ ਰੀਅਲਿਜ਼ਮ, ਦੇ ਗੁਣ ਪੈਦਾ ਹੁੰਦੇ ਹਨ। ਵਾਰਤਾਲਾਪ ਸੰਖਿਪਤ, ਚੁਸਤ, ਸੁਭਾਵਿਕ ਅਤੇ ਪਾਤਰਾਂ ਦੇ ਅਨੁਕੂਲ ਹੋਣੇ ਚਾਹੀਦੇ ਹਨ। ਇਹਨਾਂ ਦਾ ਪਾਤਰਾਂ ਦੀ ਮਨੋਦਸ਼ਾ, ਗੁਣ ਔਗੁਣਾਂ, ਸ਼ਖਸੀਅਤ ਅਤੇ ਯੋਗਤਾਵਾਂ ਦੇ ਅਨੁਕੂਲ ਹੋਣ ਵੀ ਹੋਣਾ ਵੀ ਲਾਜ਼ਮੀ ਹੈ। ਲੰਮੇ ਲੰਮੇ ਵਾਰਤਾਲਾਪ ਅਤੇ ਸੁਸਤ ਗਤੀ ਦਾ ਵਾਤਾਵਰਣ ਚਿੱਤਰਣ ਕਹਾਣੀ ਦੀ ਪ੍ਰਭਾਵਸ਼ੀਲਤਾ ਨੂੰ ਘਟਾਉਂਦਾ ਹੈ। ਹੁਣ ਜੇ ਬਹੁਤ ਵੱਡੇ ਵੱਡੇ ਵਾਰਤਾਲਾਪ ਹੋਣਗੇ ਤਾਂ ਆਪਣਾ ਉਸ ਕਹਾਣੀ ਨੂੰ ਪੜ੍ਹਨ ਵਿੱਚ ਇੰਟਰਸਟ ਹੀ ਨਹੀਂ ਹੋਊਗਾ। ਇਹਨਾਂ ਵਿੱਚ ਵਿਅੰਗ, ਮਤਲਬ ਆਇਰਨੀ, ਹਾਜ਼ਰ ਜਵਾਬੀ, ਮਤਲਬ ਪ੍ਰੈਜ਼ੈਂਟ ਰਿਸਪੋਂਡੈਂਟ, ਅਤੇ ਹਾਸ ਰਸ ਦਾ ਗੁਣ ਸੋਨੇ 'ਤੇ ਸੁਹਾਗੇ ਦਾ ਕੰਮ ਕਰਦਾ ਹੈ, ਮਤਲਬ ਹੋਰ ਵੀ ਇੰਪਰੈਸਿਵ ਬਣਾ ਦਿੰਦੇ ਇਹ ਗੁਣ ਕਹਾਣੀ ਨੂੰ। ਹੁਣ ਜਿਹੜਾ ਇਹ ਪੁਆਇੰਟ ਹੈ, ਇਹ ਤੁਸੀਂ ਮਿੰਨੀ ਕਹਾਣੀ ਵਿੱਚ ਲਿਖਣਾ ਹੈ। ਮਿੰਨੀ ਕਹਾਣੀ ਵਿੱਚ ਥੋੜ੍ਹੇ ਜਿਹੇ ਵਾਰਤਾਲਾਪ ਹੀ ਸਮਾ ਸਕਦੇ ਹਨ। ਹੁਣ ਆਪਾਂ ਪੜ੍ਹਾਂਗੇ ਪੰਜਵਾਂ ਤੱਤ, ਵਾਤਾਵਰਣ। ਕਹਾਣੀ ਵਿੱਚ ਵਾਤਾਵਰਣ ਦੇ ਦ੍ਰਿਸ਼ ਚਿੱਤਰਨ ਦਾ ਆਪਣਾ ਮਹੱਤਵ ਹੈ। ਜਿਵੇਂ ਭਾਸ਼ਾ ਦਾ ਆਪਣਾ ਮਹੱਤਵ ਹੁੰਦਾ, ਵਾਰਤਾਲਾਪ ਦਾ, ਹਰੇਕ ਚੀਜ਼ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈ।
ਕਹਾਣੀ ਕਿਉਂਕਿ ਜੀਵਨ ਦੀ ਵਿਸ਼ੇਸ਼ ਘਟਨਾ ਜਾਂ ਪ੍ਰਸਥਿਤੀ ਦਾ ਭਾਵਕ ਪ੍ਰਗਟਾਅ ਹੁੰਦੀ ਹੈ, ਜਿਸ ਕਰਕੇ ਉਸ ਵਿਸ਼ੇਸ਼ ਘਟਨਾ ਨੂੰ ਸਮੁੱਚੇ ਵਾਤਾਵਰਨ ਦੇ ਚਿਤਰਨ ਦੁਆਰਾ ਪੇਸ਼ ਕਰਨ ਨਾਲ ਕਹਾਣੀ ਵਿੱਚ ਯਥਾਰਥਕਤਾ ਅਤੇ ਰੀਅਲਿਜ਼ ਮਤਲਬ ਰੀਅਲਿਜ਼ਮ ਅਤੇ ਸੁਭਾਵਿਕਤਾ ਦੇ ਗੁਣ ਪੈਦਾ ਹੁੰਦੇ ਹਨ। ਹੁਣ ਦੇਖੋ ਬੱਚਿਓ, ਜੇ ਆਪਾਂ ਨੂੰ ਕਹਾਣੀ ਦਾ ਵਾਤਾਵਰਨ ਨਹੀਂ ਪਤਾ ਹੋਊਗਾ ਵੀ ਉਹ ਕਿੱਥੇ ਹੈ, ਕਿਹੜੀ ਜਗ੍ਹਾ 'ਤੇ ਹੋ ਰਹੀ ਹੈ, ਕੀ ਮਾਹੌਲ ਹੈ, ਕੀ ਚੱਲ ਰਿਹਾ, ਆਪਾਂ ਨੂੰ ਉਹ ਕਹਾਣੀ 'ਚੋਂ ਇੱਕ ਰੀਅਲਿਜ਼ਮ ਨਹੀਂ ਮਿਲੂਗਾ, ਮਤਲਬ ਆਪਾਂ ਨੂੰ ਰੀਅਲ ਜਿਹੀ ਨਹੀਂ ਲੱਗੂਗੀ। ਹੁਣ ਜਿਵੇਂ ਤੁਸੀਂ ਦੇਖੋ, ਕੋਈ ਕਹਾਣੀ ਜਿਵੇਂ ਸਟੇਜ 'ਤੇ ਵੀ ਪਰਫੋਰਮ ਹੁੰਦੀ ਹੈ, ਉਹ ਪਹਿਲਾਂ ਕੀ ਕਰਦੇ ਨੇ? ਇੱਕ ਸੀਨ ਕ੍ਰੀਏਟ ਕਰਦੇ ਆ ਵੀ ਕੋਈ ਬੈਠਾ ਹੈ, ਕੋਈ ਖੜ੍ਹਾ ਹੈ, ਕੁਛ ਵੀ ਕੋਈ ਬੈਕਗਰਾਊਂਡ ਕ੍ਰੀਏਟ ਕਰਦੇ ਆ। ਤਾਂ ਉਹ ਕਿਹਦੇ ਲਈ, ਕਿਉਂ ਕਰਦੇ ਉਹ? ਇੱਕ ਰੀਅਲਿਜ਼ਮ ਲੁੱਕ ਦੇਣ ਲਈ। ਦ੍ਰਿਸ਼ ਚਿਤਰਨ ਦਾ ਕਹਾਣੀ ਵਿੱਚ ਵਿਸ਼ੇਸ਼ ਸਥਾਨ ਹੈ। ਦ੍ਰਿਸ਼ ਚਿਤਰਨ ਮਤਲਬ ਉਹੀ ਵਾਤਾਵਰਨ। ਪੰਜਾਬੀ ਕਹਾਣੀ ਵਿੱਚ ਸੰਤੋਖ ਸਿੰਘ ਧੀਰ, ਵਰਿਆਮ ਸੰਧੂ, ਬਲਦੇਵ ਸਿੰਘ, ਪ੍ਰੇਮ ਗੋਰਖੀ ਅਤੇ ਮੁਖਤਿਆਰ ਗਿੱਲ ਆਦਿ ਦੀਆਂ ਕਹਾਣੀਆਂ ਵਿੱਚ ਵਾਤਾਵਰਣ ਵਿਸ਼ੇਸ਼ ਸਫਲਤਾ ਨਾਲ ਚਿਤਰਿਆ ਮਿਲਦਾ ਹੈ। ਹੁਣ ਆਹ ਜਿਹੜਾ ਪੁਆਇੰਟ ਹੈ, ਇਹ ਤੁਸੀਂ ਸਿਰਫ ਲੰਮੀ ਕਹਾਣੀ ਵਿੱਚ ਲਿਖਣਾ, ਠੀਕ ਹੈ। ਲੰਮੀ ਕਹਾਣੀ ਵਿੱਚ ਵਾਤਾਵਰਨ ਲਈ ਵਰਣਨਾਤਮਕ ਸ਼ੈਲੀ ਮਤਲਬ ਨਰੇਟਿਵ ਸਟਾਈਲ ਦੀ ਥਾਂ ਸੰਕੇਤਕ ਸ਼ੈਲੀ ਮਤਲਬ ਪੁਆਇੰਟਿੰਗ ਸਟਾਈਲ ਦੀ ਵਰਤੋਂ ਵਧੇਰੇ ਕਾਰਗਰ ਰਹਿੰਦੀ ਹੈ। ਹੁਣ ਆਪਾਂ ਪੜ੍ਹਾਂਗੇ ਛੇਵਾਂ ਤੱਤ, ਭਾਸ਼ਾ ਸ਼ੈਲੀ। ਭਾਸ਼ਾ ਅਤੇ ਸ਼ੈਲੀ ਦਾ ਕਹਾਣੀ ਦੀ ਰਚਨਾ ਵਿੱਚ ਵਿਸ਼ੇਸ਼ ਮਹੱਤਵ ਹੈ। ਭਾਸ਼ਾ ਅਤੇ ਸ਼ੈਲੀ ਸਾਹਿਤ ਸਿਰਜਣਾ ਦੇ ਪ੍ਰਮੁੱਖ ਸਾਧਨ ਹੁੰਦੇ ਹਨ। ਕੀ ਹੁੰਦੇ ਹਨ? ਪ੍ਰਮੁੱਖ ਸਾਧਨ। ਕਹਾਣੀ ਵਿਚਲੇ ਸ਼ਬਦ ਸਜੀਵ ਸਜੀਵ, ਰੌਚਕ, ਸੰਕੇਤਕ ਅਤੇ ਪ੍ਰਭਾਵਸ਼ਾਲੀ ਹੋਣੇ ਚਾਹੀਦੇ ਹਨ। ਹੁਣ ਇਹ ਕੀ ਕਹਿੰਦੇ ਨੇ? ਕਹਾਣੀ ਦੇ ਵਿੱਚ ਜਿਹੜੇ ਸ਼ਬਦ ਸਜੀਵ, ਰੌਚਕ, ਸੰਕੇਤਕ ਅਤੇ ਪ੍ਰਭਾਵਸ਼ਾਲੀ ਹੋਣੇ ਚਾਹੀਦੇ ਨੇ, ਠੀਕ ਹੈ। ਰੌਚਕ ਮਤਲਬ ਜਿਹਦੇ ਨਾਲ ਇੰਟਰਸਟ ਮਿਲੇ ਲੋਕਾਂ ਨੂੰ, ਇੰਟਰਸਟ ਬਣੇ ਕਹਾਣੀ ਦੇ ਵਿੱਚ। ਇਸ ਦੇ ਨਾਲ ਹੀ ਬਿਰਤਾਂਤ ਦੀ ਸਿਰਜਣਾ ਸਮੇਂ ਕਹਾਣੀਕਾਰ ਨੂੰ ਮੁਹਾਵਰਿਆਂ ਅਤੇ ਅਖੌਤਾਂ ਦੀ ਖੁੱਲ੍ਹੀ ਵਰਤੋਂ ਨਾਲ ਚਾਹੀਦੀ ਕਰਨੀ ਚਾਹੀਦੀ ਹੈ। ਕਹਾਣੀਕਾਰ ਨੂੰ ਕੇਂਦਰੀ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ। ਪਾਤਰਾਂ ਦੀ ਵਾਰਤਾਲਾਪ ਸਮੇਂ ਉਹਨਾਂ ਦੀ ਸਥਾਨਕ ਉਪਭਾਸ਼ਾ। ਹੁਣ ਜਦੋਂ ਉਹ ਕਹਿੰਦੇ ਪਾ ਪਾਤਰਾਂ ਦੀ ਆਪਾਂ ਕੀ ਕਰਵਾਉਣੀ ਹੈ? ਵਾਰਤਾਲਾਪ ਕਰਵਾਵਾਂਗੇ, ਉਹਨਾਂ ਦੇ ਸਥਾਨਕ ਦੀ, ਉਹਨਾਂ ਦੇ ਸਥਾਨ ਜਿੱਥੇ ਉਹ ਰਹਿੰਦੇ ਨੇ ਉੱਥੋਂ ਦੀ ਉਪਭਾਸ਼ਾ, ਪਾਤਰਾਂ ਦੀ ਮਾਨਸਿਕਤਾ ਵਿੱਦਿਅਕ ਪੱਧਰ ਅਤੇ ਸੁਭਾਅ ਦੇ ਅਨੁਸਾਰ ਬੋਲੀ ਦੀ ਵਰਤੋਂ ਕਰਨੀ ਚਾਹੀਦੀ ਹੈ। ਅਜਿਹਾ ਨਾ ਕਰਨ ਨਾਲ ਕਹਾਣੀ ਦੀ ਰੌਚਕਤਾ ਅਤੇ ਸੁਭਾਵਿਕਤਾ ਵਿੱਚ ਕਮੀ ਆ ਜਾਂਦੀ ਹੈ। ਹੁਣ ਜਿੱਥੋਂ ਦੇ ਪਾਤਰ ਨੇ, ਜੇ ਆਪਾਂ ਉੱਥੋਂ ਦੀ ਉਪਭਾਸ਼ਾ ਨਹੀਂ ਵਰਤਾਂਗੇ ਤਾਂ ਆਪਾਂ ਰਿਲੇਟ ਨਹੀਂ ਕਰ ਪਾਵਾਂਗੇ ਉਹਦੇ ਨਾਲ ਅਤੇ ਆਪਾਂ ਨੂੰ ਕੀ ਨਹੀਂ ਹੋਊਗੀ, ਕਹਾਣੀ ਇੰਟਰਸਟਿੰਗ ਨਹੀਂ ਲੱਗੂਗੀ। ਰੌਚਕਤਾ ਅਤੇ ਸੁਭਾਵਿਕਤਾ ਕਮੀ ਆ ਜਾਊਗੀ ਉਸ ਦੇ ਵਿੱਚ। ਸ਼ੈਲੀ ਕਹਾਣੀਕਾਰ ਦੀਆਂ ਰੁਚੀਆਂ ਰੁਚੀਆਂ ਅਤੇ ਤਜਰਬੇ ਨਾਲ ਭਰਪੂਰ ਹੁੰਦੀ ਹੈ। ਕਹਾਣੀਕਾਰ ਕਹਾਣੀ ਦੇ ਵਿਸ਼ਾ ਵਸਤੂ ਦੇ ਅਨੁਸਾਰ ਕਿਸੇ ਵੀ ਸ਼ੈਲੀ ਦੀ ਵਰਤੋਂ ਕਰ ਸਕਦਾ ਹੈ। ਸਮਝ ਆ ਗਈ ਹੁਣ ਭਾਸ਼ਾ ਸ਼ੈਲੀ? ਭਾਸ਼ਾ ਤੁਹਾਨੂੰ ਪਤਾ ਹੀ ਹੈ ਭਾਸ਼ਾ ਕੀ ਹੁੰਦੀ, ਸ਼ੈਲੀ ਹੁੰਦੀ ਹੈ ਮਤਲਬ ਕਹਾਣੀਕਾਰ ਦੇ ਲਿਖਣ ਦਾ ਸਟਾਈਲ। ਇੱਥੇ ਲਾਈਨ ਦਿੱਤੀ ਹੋਈ ਨਾ, ਸ਼ੈਲੀ ਕਹਾਣੀਕਾਰ ਦੀਆਂ ਰੁਚੀਆਂ ਅਤੇ ਤਜਰਬੇ ਨਾਲ ਭਰਪੂਰ ਹੁੰਦੀ ਹੈ। ਠੀਕ ਹੈ, ਮਤਲਬ ਕਹਾਣੀਕਾਰ ਦੇ ਲਿਖਣ ਦੇ ਸਟਾਈਲ ਤੋਂ ਪਤਾ ਲੱਗ ਜਾਂਦਾ ਉਹਦੀ ਰੁਚੀ ਕਿੱਦਾਂ ਦੀ ਹੈ, ਉਹਦੇ ਤਜਰਬੇ ਕਿੱਦਾਂ ਦੇ ਨੇ, ਉਹਦੇ ਸਟਾਈਲ ਤੋਂ ਇਹ ਆਪਾਂ ਨੂੰ ਕਲੀਅਰ ਹੋ ਜਾਂਦਾ। ਹੁਣ ਇਹ ਆਪਣਾ ਸੱਤਵਾਂ ਤੱਤ ਉਦੇਸ਼। ਇਹ ਇਹ ਵੀ ਡਿਫਰੈਂਸ ਦੀ ਫਾਰਮ 'ਚ ਲਿਖਿਆ ਹੋਇਆ ਮੈਂ, ਤਾਂ ਇਹਦੇ ਪਹਿਲੇ ਤਿੰਨ ਪੁਆਇੰਟ ਤਾਂ ਸੇਮ ਹੀ ਲਿਖਣੇ ਨੇ ਤੁਸੀਂ। ਫੋਰਥ ਪੁਆਇੰਟ ਤੁਸੀਂ ਜੋ ਇਹਨਾਂ ਦਾ ਮੇਨ ਉਦੇਸ਼ ਦਿੱਤਾ ਹੋਇਆ ਉਹ ਤੁਸੀਂ ਡਿਫਰੈਂਟ ਡਿਫਰੈਂਟ ਲਿਖੇ ਨੇ ਲਿਖਣੇ ਨੇ। ਪਹਿਲਾਂ ਆਪਾਂ ਪੜ੍ਹਦੇ ਹਾਂ ਜਿਹੜੇ ਕਾਮਨ ਪੁਆਇੰਟ ਨੇ ਤਿੰਨ। ਹਰ ਕਹਾਣੀ ਕਿਸੇ ਨਾ ਕਿਸੇ ਉਦੇਸ਼ ਨੂੰ ਮੁੱਖ ਰੱਖ ਕੇ ਲਿਖੀ ਹੁੰਦੀ ਹੈ। ਉਦੇਸ਼ ਕੀ ਹੁੰਦਾ? ਮੈਸੇਜ। ਠੀਕ ਹੈ, ਹੁਣ ਆਪਾਂ ਨੂੰ ਪਤਾ ਹੀ ਹੈ ਹਰੇਕ ਕਹਾਣੀ ਇੱਕ ਮੈਸੇਜ ਦਿੰਦੀ ਹੈ ਆਪਾਂ ਨੂੰ। ਹਰ ਇੱਕ ਕਹਾਣੀਕਾਰ ਆਪਣੇ ਉਦੇਸ਼ ਨੂੰ ਕਹਾਣੀ ਦੇ ਪਾਤਰਾਂ ਅਤੇ ਘਟਨਾਵਾਂ ਰਾਹੀਂ ਪੇਸ਼ ਕਰਦਾ ਹੈ। ਕਿੱਦਾਂ ਪੇਸ਼ ਕਰਦਾ ਹੈ ਆਪ ਆਪਣੇ ਉਦੇਸ਼ ਨੂੰ? ਪਾਤਰਾਂ ਅਤੇ ਘਟਨਾਵਾਂ ਰਾਹੀਂ। ਜਿਸ ਸਕਦਾ ਨਹੀਂ ਬੱਚੇ, ਇੱਥੇ ਹੈ ਸਦਕਾ, ਜਿਸ ਸਦਕਾ ਉਹ ਪ੍ਰਭਾਵਸ਼ਾਲੀ ਬਣਦੀ ਹੈ ਅਤੇ ਪ੍ਰਾਰਨਾ ਨਹੀਂ ਹੈ ਇੱਥੇ, ਪ੍ਰੇਰਨਾ ਦਾ ਕਾਰਨ ਹੁੰਦੀ ਹੈ। ਜਿਸ ਸਦਕਾ ਉਹ ਪ੍ਰਭਾਵਸ਼ਾਲੀ ਬਣਦੀ ਹੈ ਅਤੇ ਪ੍ਰੇਰਨਾ ਦਾ ਕਾਰਨ ਹੁੰਦੀ ਹੈ। ਅਜੋਕੀਆਂ ਕਹਾਣੀਆਂ ਵਿੱਚ ਆਮ ਕਰਕੇ ਕਿਸੇ ਸੱਚ ਨੂੰ ਦਰਸਾਇਆ ਹੁੰਦਾ ਹੈ ਅਤੇ ਇਹ ਸੱਚ ਮਨੋਵਿਗਿਆਨਕ ਵੀ ਹੋ ਸਕਦਾ ਹੈ ਅਤੇ ਸਮਾਜਿਕ ਜਾਂ ਆਰਥਿਕ ਵੀ ਹੋ ਸਕਦਾ ਹੈ। ਇਹ ਪੁਆਇੰਟ ਤੁਸੀਂ ਲੰਮੀ ਕਹਾਣੀ ਅਤੇ ਮਿੰਨੀ ਕਹਾਣੀ ਸੇਮ ਲਿਖ ਦੇਣੇ ਨੇ। ਹੁਣ ਇਹ ਚੌਥਾ ਪੁਆਇੰਟ, ਇਹ ਕੀ ਹੈ? ਮੇਨ ਉਦੇਸ਼। ਠੀਕ ਹੈ, ਜੋ ਤੁਸੀਂ ਬਿਲਕੁਲ ਇੱਦਾਂ ਯਾਦ ਕਰਨਾ। ਦੂਜੇ ਪੁਆਇੰਟ 'ਚ ਤੁਸੀਂ ਇੱਕ ਅੱਧੀ ਲਾਈਨ ਆਪਣੇ ਵੱਲੋਂ ਵੀ ਐਡ ਕਰ ਸਕਦੇ ਹੋ, ਬਟ ਇਹ ਪੁਆਇੰਟ ਤੁਸੀਂ ਸੇਮ ਟੂ ਸੇਮ ਯਾਦ ਕਰਨੇ ਨੇ। ਮਿੰਨੀ ਕਹਾਣੀ ਦਾ ਉਦੇਸ਼ ਮੁੱਖ ਤੌਰ 'ਤੇ ਸਮਾਜ, ਰਾਜਨੀਤੀ, ਪ੍ਰਸ਼ਾਸਨ ਜਾਂ ਮਨੁੱਖੀ ਚਰਿੱਤਰ ਵਿੱਚ ਸੁਧਾਰ ਜਾਂ ਤਬਦੀਲੀ ਦੀ ਪ੍ਰੇਰਨਾ ਦੇਣਾ ਹੁੰਦਾ ਹੈ, ਜਿਸ ਵੱਲ ਉਸ ਵਿੱਚ ਸਪਸ਼ਟ ਇਸ਼ਾਰਾ ਕਰਨ ਦੀ ਬਜਾਏ, ਸਪਸ਼ਟ ਇਸ਼ਾਰਾ ਨਹੀਂ ਹੁੰਦਾ, ਪਰ ਉਸ ਦੀ ਬਜਾਏ ਸੁਝਾਅ ਜਾਂ ਵਿਅੰਗ, ਸੁਝਾਅ ਦਿੱਤਾ ਹੁੰਦਾ ਜਾਂ ਵਿਅੰਗ ਵਿਧੀ ਦੀ ਵਰਤੋਂ ਕਰਦੀ ਹੁੰਦੀ ਹੈ, ਜਿਸ ਨਾਲ ਉਹ ਵਧੇਰੇ ਪ੍ਰਭਾਵਸ਼ਾਲੀ ਬਣ ਜਾਂਦੀ ਹੈ। ਠੀਕ ਹੈ। ਨਿੱਕੀ ਕਹਾਣੀ ਦਾ ਉਦੇਸ਼ ਕੀ ਹੁੰਦਾ? ਸੁਧਾਰ ਜਾਂ ਤਬਦੀਲੀ ਦੇਣਾ, ਲਿਆਉਣਾ। ਫਿਰ ਆ ਗਿਆ ਲੰਮੀ ਕਹਾਣੀ ਦਾ ਉਦੇਸ਼। ਕਹਾਣੀ ਦਾ ਮੰਤਵ ਮਨੁੱਖੀ ਜੀਵਨ ਦੇ ਵਲਵਲਿਆਂ ਨੂੰ ਪੇਸ਼ ਕਰਨਾ ਅਤੇ ਜੀਵਨ ਦੀਆਂ ਦੀ ਨਵੀਂ ਵਿਆਖਿਆ ਅਤੇ ਸੰਭਾਵਨਾਵਾਂ ਨੂੰ ਉਜਾਗਰ ਕਰਨਾ ਹੁੰਦਾ ਹੈ। ਠੀਕ ਹੈ, ਕੀ ਹੁੰਦਾ? ਵਲਵਲਿਆਂ ਨੂੰ ਪੇਸ਼ ਕਰਨਾ ਅਤੇ ਨਵੀਂ ਵਿਆਖਿਆ ਸੰਭਾਵਨਾ ਨੂੰ ਸੰਭਾਵਨਾਵਾਂ ਨੂੰ ਉਜਾਗਰ ਕਰਨਾ। ਹੁਣ ਹੈ ਆਪਣੇ ਕੋਲ ਮਿੰਨੀ ਕਹਾਣੀ। ਮਿੰਨੀ ਕਹਾਣੀ ਵਿੱਚ ਜੀਵਨ ਦੀ ਵਿਆਖਿਆ ਨਾ ਹੋਣ ਕਰਕੇ ਕਿਸੇ ਖਾਸ ਪਹਿਲੂ ਦੀ ਝਲਕ ਹੁੰਦੀ ਹੈ। ਇਸ ਲਈ ਕਹਾਣੀ ਦਾ ਉਦੇਸ਼ ਮਨੁੱਖੀ ਜੀਵਨ ਦੀ ਵਿਆਖਿਆ ਕਰਕੇ ਨਵੀਆਂ ਸੰਭਾਵਨਾਵਾਂ ਨੂੰ ਪੈਦਾ ਕਰਨਾ ਹੁੰਦਾ ਹੈ। ਠੀਕ ਹੈ, ਉਮੀਦ ਹੈ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ ਅਤੇ ਇਹ ਬਹੁਤ ਹੀ ਈਜ਼ੀ ਨੋਟਸ ਨੇ ਜੋ ਤੁਸੀਂ ਯਾਦ ਕਰ ਲੈਣੇ ਨੇ। ਅਤੇ ਹੁਣ ਆਪਾਂ ਸਾਰੇ ਡਿਸਕਸ ਕਰ ਲਏ ਨੇ, ਅਤੇ ਤੁਸੀਂ ਪਹਿਲਾ ਪਾਰਟ ਨਹੀਂ ਦੇਖਿਆ ਤਾਂ ਜਾ ਕੇ ਦੇਖ ਲਓ, ਅਤੇ ਅਗਲੀਆਂ ਵੀਡੀਓਜ਼ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.